ਇੱਕੋ ਦਮ ਪਿੰਡ ਦੇ ਹਰ ਕੋਨੇ ਤੋਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਪਹਿਲਾਂ ਰਾਈਫਲ ਫਾਇਰ ਦੀ ਆਵਾਜ਼ ਸੁਣਾਈ ਪਈ ਤੇ ਫਿਰ ਮਸ਼ੀਨ ਗਨ ਦੀ ਗੂੰਜ ਨੇ ਸਾਰੀ ਸ਼ਾਂਤੀ ਨੂੰ ਭੰਗ ਕਰ ਦਿੱਤਾ। ਉਹਨੇ ਇਹ ਵੇਖ ਲਿਆ ਸੀ ਕਿ ਫੌਜ ਦੀ ਇੱਕ ਟੁਕੜੀ ਇੱਥੋਂ ਜਾ ਚੁੱਕੀ ਹੈ ਤੇ ਨਾਲੇ ਤਕਰੀਬਨ 700 ਜੰਗਜੂ ਸ਼ਹਿਰ 'ਚ ਦਾਖਲ ਵੀ ਹੋ ਚੁੱਕੇ ਹੈ। ਦੁਸ਼ਮਣ ਸਾਡੇ ਤੋਂ ਸਿਰਫ 50 ਗਜ਼ ਦੂਰ ਹੈ ਤੇ ਸਾਡੇ ਕਾਫੀ ਜਵਾਨ ਸ਼ਹੀਦ ਵੀ ਹੋ ਚੁੱਕੇ ਹੈ। ਸਾਡੀਆਂ ਗੋਲੀਆਂ ਵੀ ਮੁੱਕਣ ਦੇ ਕਗਾਰ ਤੇ ਹੈ, ਪਰ ਅਸੀਂ ਪਿੱਛੇ ਨਹੀਂ ਹਟਾਂਗੇ। ਜੇ ਮੌਤ ਆਣੀ ਹੋਈ ਤਾਂ ਆਣ ਦਿਓ, ਪਰ ਅਸੀਂ ਲੜਾਂਗੇ ਅਖੀਰਲੇ ਸਾਹ ਤੱਕ ਤੇ ਅਖੀਰਲੀ ਗੋਲੀ ਤੱਕ। ਨਵੰਬਰ 1947, ਵੰਡ ਦੇ ਗਹਿਰੇ ਜ਼ਖਮ ਹਾਲੇ ਤੱਕ ਭਰ ਨਹੀਂ ਹੋਏ ਤੇ ਹੁਣ ਪਾਕਿਸਤਾਨ ਆਪਦੀ ਨਜ਼ਰ ਕਸ਼ਮੀਰ ਤੇ ਲਾ ਚੁੱਕਾ ਹੈ। ਕਸ਼ਮੀਰ ਦੇ ਮਹਾਰਾਜਾ ਹਰੀ ਸਿੰਘ ਨੇ ਇੰਸਟਰੂਮੈਂਟ ਆਫ ਅਸੈਸ਼ਨ ਸਾਈਨ ਕਰਕੇ ਕਸ਼ਮੀਰ ਨੂੰ ਭਾਰਤ ਦੇ ਨਾਲ ਮਿਲਾ ਦਿੱਤਾ, ਪਰ ਪਾਕਿਸਤਾਨ ਇਸ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੈ। ਉਹਦੀ ਨਜ਼ਰ ਕਸ਼ਮੀਰ ਦੀ ਮਿੱਟੀ ਤੇ ਹੈ ਤੇ ਉਹ ਹਰ ਹਾਲ ਵਿੱਚ ਇਸ ਨੂੰ ਆਪਦੇ ਕਬਜ਼ੇ 'ਚ ਲੈਣਾ ਚਾਹੁੰਦਾ ਹੈ। ਪਾਕਿਸਤਾਨ ਨੇ ਇੱਕ ਪਲਾਨ ਬਣਾਇਆ। ਉਹਨਾਂ ਦੇ ਕਬਾਲੀ ਜੰਗਜੂ ਜੋ ਪਾਕਿਸਤਾਨ Army ਦੀ ਮਦਦ ਨਾਲ ਭਾਰਤ 'ਚ ਦਾਖਲ ਹੋਏ, ਕਸ਼ਮੀਰ ਨੂੰ ਆਪਦੇ ਕਬਜ਼ੇ ਵਿੱਚ ਲੈਣ ਦੀ ਕੋਸ਼ਿਸ਼ 'ਚ ਹੈ। ਉਹਨਾਂ ਦਾ ਮਕਸਦ ਸਾਫ਼ ਹੈ, ਸ਼੍ਰੀਨਗਰ ਦੇ ਏਅਰਫੀਲਡ ਤੇ ਕਬਜ਼ਾ ਕਰਨਾ ਤਾਂ ਕਿ ਭਾਰਤ ਦੀ ਫੌਜਾਂ ਨੂੰ ਰੋਕਿਆ ਜਾ ਸਕੇ ਤੇ ਕਸ਼ਮੀਰ ਦਾ ਕਨੈਕਸ਼ਨ ਭਾਰਤ ਨਾਲ ਹਮੇਸ਼ਾ ਲਈ ਕੱਟਿਆ ਜਾਵੇ। ਉਹਨਾਂ ਨੇ ਆਪਦੇ ਆਪ ਨੂੰ ਪਿੰਡ ਵਾਲਿਆਂ ਦੀ ਭੇਸ਼ਭੂਸ਼ਾ ਵਿੱਚ ਵੀ ਬਦਲ ਲਿਆ, ਮਤਲਬ ਕੱਪੜੇ ਉਹੋ ਜਿਹੇ ਪਾ ਲਏ ਤੇ ਐਂ ਸ਼ੋਅ ਕੀਤਾ ਵੀ ਉਹ ਉਸੇ ਪਿੰਡ ਦੇ ਬੰਦੇ ਐ ਤੇ ਆਪਦੀਆਂ ਸ਼ਾਲਾਂ ਵਿੱਚ ਬੰਦੂਕਾਂ ਲੁਕੋਈ ਫਿਰਦੇ ਸੀ। ਬਾਰਾਮੁੱਲਾ ਜੋ ਕੁਝ ਦਿਨ ਪਹਿਲਾਂ ਤੱਕ ਸ਼ਾਂਤ ਸੀ, ਹੁਣ ਉਹਨਾਂ ਦੀ ਲੁੱਟ ਮਾਰ ਤੇ ਜ਼ੁਲਮ ਦਾ ਸ਼ਿਕਾਰ ਬਣ ਚੁੱਕਿਆ ਸੀ। ਪਰ ਇਹ ਤਾਂ ਸਿਰਫ ਸ਼ੁਰੂਆਤ ਸੀ। ਇਸੇ ਪਲਾਨ ਦੇ ਤਹਿਤ ਬੜਗਾਂ ਹੁਣ ਉਹਨਾਂ ਦਾ ਅਗਲਾ ਨਿਸ਼ਾਨਾ ਸੀ, ਜੋ ਸ਼੍ਰੀਨਗਰ ਹਵਾਈ ਅੱਡੇ ਤੋਂ ਸਿਰਫ 5 ਕਿਲੋਮੀਟਰ ਦੀ ਦੂਰੀ ਤੇ ਸੀ। ਇਹ ਖਬਰ ਜਦੋਂ ਫੌਜ ਤੱਕ ਪਹੁੰਚੀ ਤਾਂ ਉਹ ਕੈਂਪ 'ਚ ਬਹਿ ਕੇ ਪਲਾਨ ਬਣਾ ਰਹੇ ਸੀ ਵੀ ਕਿਵੇਂ ਇਹਨਾਂ ਨੂੰ ਰੋਕਿਆ ਜਾਵੇ। ਖਬਰ ਦੇ ਅਨੁਸਾਰ ਲਗਭਗ 1000 ਦੇ ਕਰੀਬ ਜੰਗਜੂ ਛੋਟੀ-ਛੋਟੀ ਟੁਕੜੀਆਂ 'ਚ ਭਾਰਤ 'ਚ ਵੜ ਰਹੇ ਸੀ। ਡੀ ਕੰਪਨੀ ਦਾ ਲੀਡਰ ਮੇਜਰ ਸੋਮਨਾਥ ਸ਼ਰਮਾ ਪਹਿਲਾਂ ਹੀ ਘਾਇਲ ਸੀ। ਉਹਨਾਂ ਦਾ ਇੱਕ ਹੱਥ ਪਲਸਤਰ ਵਿੱਚ ਬੰਨਿਆ ਹੋਇਆ ਸੀ ਤੇ ਉਹਨਾਂ ਨੂੰ ਬੇਸ ਕੈਂਪ ਤੇ ਰੁਕਣ ਲਈ ਕਿਹਾ ਗਿਆ। ਕਿਵੇਂ ਲੜ ਸਕਦਾ ਇਹ ਬੰਦਾ ਇੱਕ ਹੱਥ ਨਾਲ? ਇਹ ਕਹਿੰਦੇ ਹੋਏ ਸੀਨੀਅਰ ਆਫੀਸਰਸ ਉਹਨਾਂ ਨੂੰ ਸਮਝਾ ਰਹੇ ਸੀ, ਮੇਜਰ ਤੁਸੀਂ ਲੜਨ ਦੇ ਲਾਇਕ ਨਹੀਂ ਹੋ, ਠੀਕ ਹੋਣ ਤੱਕ ਤੁਹਾਨੂੰ ਇੱਥੇ ਹੀ ਰੁਕਣਾ ਚਾਹੀਦਾ ਹੈ। ਸੀਨੀਅਰਸ ਨੂੰ ਜਵਾਬ ਮਿਲਦਾ, ਮੈਂ ਆਪਣੇ ਜਵਾਨਾਂ ਨੂੰ ਇਕੱਲਾ ਨਹੀਂ ਛੱਡ ਸਕਦਾ, ਇਹ ਮੇਰੀ ਜ਼ਿੰਮੇਵਾਰੀ ਹੈ। ਇਹ ਸ਼ਬਦ ਇੱਕ ਆਮ ਸਿਪਾਹੀ ਦੇ ਨਹੀਂ, ਪਰ ਮੇਜਰ ਸੋਮਨਾਥ ਸ਼ਰਮਾ ਦੇ ਸੀ, ਜੋ ਉਮਰ 'ਚ ਸਿਰਫ 24 ਸਾਲਾਂ ਦੇ ਸੀ ਤੇ ਅਜਿਹੀ ਹਿੰਮਤ ਤੇ ਹੌਸਲੇ ਦੇ ਅੱਗੇ ਸੀਨੀਅਰ ਆਫੀਸਰਸ ਵੀ ਢਿੱਲੇ ਪੈ ਗਏ। ਸੋਚੋ, ਇੱਕ ਬੰਦਾ ਜੋ ਪਹਿਲਾਂ ਹੀ ਫੱਟੜ ਸੀ ਤੇ ਪਲਸਤਰ ਵਿੱਚ ਲਪੇਟੀ ਹੋਈ ਬਾਂਹ ਜੋ ਕਿਸੇ ਹੋਰ ਲਈ ਬਹਾਨਾ ਬਣ ਸਕਦੀ ਸੀ, ਮੇਜਰ ਸ਼ਰਮਾ ਲਈ ਹਿੰਮਤ ਦੀ ਮਿਸਾਲ ਬਣ ਗਈ। ਨਵੰਬਰ 3, 1947, ਮੇਜਰ ਸੋਮਨਾਥ ਸ਼ਰਮਾ ਜੋ ਡੀ ਕੰਪਨੀ ਦੀ ਕਮਾਂਡ 'ਚ ਹੈ, ਆਪਣੀ ਟੀਮ ਨੂੰ ਇੱਕ ਪਹਾੜੀ ਦੇ ਉੱਪਰ ਤੈਨਾਤ ਕਰਾ ਰਹੇ ਸੀ ਤੇ ਉਹਨਾਂ ਨਾਲ ਏ ਕੰਪਨੀ ਦੇ ਸਿਪਾਹੀ ਵੀ ਉਸੇ ਇਲਾਕੇ ਵਿੱਚ ਗਸ਼ਤ ਕਰ ਰਹੇ ਸੀ। ਬੜਗਾਂ ਪਿੰਡ ਦੇ ਲੋਕ ਆਪਦੇ ਰੋਜ਼ਮਰਰਾ ਦੇ ਕੰਮ ਵਿੱਚ ਬਿਜ਼ੀ ਲੱਗਦੇ ਸੀ, ਸਭ ਕੁਝ ਸ਼ਾਂਤ ਜਿਹਾ ਲੱਗ ਰਿਹਾ ਸੀ, ਪਰ ਮੇਜਰ ਸ਼ਰਮਾ ਦੀ ਟ੍ਰੇਨਡ ਨਜ਼ਰ ਨੂੰ ਕੁਝ ਹੋਰ ਹੀ ਨਜ਼ਰ ਆਉਂਦਾ।
ਉਹਨਾਂ ਦੀ ਨਜ਼ਰ ਪਿੰਡ ਦੇ ਨਾਲੇ ਦੇ ਕੋਲ ਬੈਠੇ ਕੁਝ ਲੋਕਾਂ ਤੇ ਪੈਂਦੀ ਹੈ। ਇਹ ਲੋਕ ਅਜੀਬ ਤਰੀਕੇ ਨਾਲ ਇੱਕ ਝੁੰਡ ਬਣਾ ਕੇ ਬੈਠ ਕੇ ਗੱਲਾਂ ਕਰ ਰਹੇ ਹੈ। ਪਹਿਲੀ ਨਜ਼ਰ 'ਚ ਇਹ ਆਮ ਪਿੰਡ ਦੇ ਬੰਦੇ ਲੱਗਦੇ ਆ ਜੋ ਬਸ ਗੱਲਾਂ ਮਾਰ ਰਹੇ ਹੋਣ, ਪਰ ਮੇਜਰ ਸ਼ਰਮਾ ਨੂੰ ਉਹਨਾਂ ਦੀ ਬਾਡੀ ਲੈਂਗੁਏਜ ਤੋਂ ਐਂ ਲੱਗਦਾ ਹੈ ਵੀ ਜਿਵੇਂ ਇਹ ਬੰਦੇ ਕਿਸੇ ਚੀਜ਼ ਦੀ ਪਲੈਨਿੰਗ ਕਰ ਰਹੇ ਹੋਣ, ਪਰ ਉਹ ਕੋਈ ਐਕਸ਼ਨ ਵੀ ਨਹੀਂ ਲੈ ਸਕਦੇ ਸੀ ਕਿਉਂਕਿ ਇਹ ਅਸਲ 'ਚ ਪਿੰਡ ਵਾਲੇ ਵੀ ਤਾਂ ਹੋ ਸਕਦੇ ਸੀ। ਖੈਰ, ਸ਼ਾਮ ਦੇ ਸਮੇਂ ਪਿੰਡ ਦੀ ਸ਼ਾਂਤੀ ਦੇਖ ਕੇ ਤੇ ਕਿਸੇ ਵੀ ਤਰ੍ਹਾਂ ਦੀ ਗਤੀਵਿਧੀ ਦੀ ਕਮੀ ਕਾਰਨ ਫੌਜਾਂ ਨੂੰ ਹੁਕਮ ਦਿੱਤਾ ਗਿਆ ਕਿ ਉਹ ਹਵਾਈ ਅੱਡੇ ਤੇ ਵਾਪਸ ਆ ਜਾਣ। ਦੁਪਹਿਰ ਦੇ 2 ਵਜੇ ਦੇ ਕਰੀਬ ਮੇਜਰ ਸ਼ਰਮਾ ਨੂੰ ਰਿਪੋਰਟ ਮਿਲਦੀ ਹੈ ਕਿ ਇਹ ਕੰਪਨੀ ਜੋ ਪੱਛਮ ਵੱਲੋਂ ਪਿੰਡ 'ਚ ਗਸ਼ਤ ਕਰ ਰਹੀ ਸੀ, ਹਵਾਈ ਅੱਡੇ ਨੂੰ ਵਾਪਸ ਜਾ ਚੁੱਕੀ ਹੈ ਤੇ ਹੁਣ ਮੜਗਾਂਵ ਸਿਰਫ ਡੀ ਕੰਪਨੀ ਦੇ ਹਵਾਲੇ ਸੀ। ਉਹਨਾਂ ਨੂੰ ਵੀ ਆਰਡਰਸ ਮਿਲਦੇ ਹੈ ਕਿ ਉਹ ਵੀ ਸ਼ਾਮ ਤੱਕ ਡੀ ਕੰਪਨੀ ਨੂੰ ਏਅਰਫੀਲਡ ਤੇ ਵਾਪਸ ਲਿਆਉਣ, ਪਰ ਉਹ ਫੈਸਲਾ ਕਰਦੇ ਹੈ ਕਿ ਡੀ ਕੰਪਨੀ ਨੂੰ ਦੇਰ ਸ਼ਾਮ ਤੱਕ ਇੱਥੇ ਹੀ ਰੱਖਿਆ ਜਾਵੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਪਿੰਡ 'ਚ ਕੁਛ ਨਾ ਕੁਛ ਗੜਬੜ ਤਾਂ ਜ਼ਰੂਰ ਹੈ। ਉਹ ਆਪਣੇ ਸੀਨੀਅਰਸ ਨਾਲ ਇਸ ਬਾਰੇ ਗੱਲ ਕਰਦੇ ਹੈ ਤੇ ਉਹਨਾਂ ਨੂੰ ਡੀ ਕੰਪਨੀ ਨੂੰ ਉੱਥੇ ਹੀ ਰੱਖਣ ਦੀ ਇਜਾਜ਼ਤ ਵੀ ਮਿਲ ਜਾਂਦੀ ਹੈ। ਇੱਧਰ ਮੇਜਰ ਸ਼ਰਮਾ ਨੂੰ ਅੰਦਰ ਹੀ ਅੰਦਰ ਇਹ ਤਸੱਲੀ ਨਹੀਂ ਸੀ ਕਿ ਪਿੰਡ 'ਚ ਸਭ ਕੁਝ ਸ਼ਾਂਤ ਹੈ। ਇਸ ਕਰਕੇ ਉਹ ਆਪਣੀ ਟੀਮ ਨੂੰ ਪਹਾੜੀ ਦੇ ਉੱਪਰ ਆਪਣੀ ਪੋਜੀਸ਼ਨ ਸੰਭਾਲਣ ਦਾ ਹੁਕਮ ਦਿੰਦੇ ਹੋਏ ਕਹਿੰਦੇ ਹੈ, ਸਟੇ ਅਲਰਟ, ਦੁਸ਼ਮਣ ਚਲਾਕ ਹੈ, ਇਹ ਸ਼ਾਂਤੀ ਸਿਰਫ ਇੱਕ ਧੋਖਾ ਵੀ ਹੋ ਸਕਦੀ ਹੈ। ਉਧਰ ਦੂਜੇ ਪਾਸੇ ਪਾਕਿਸਤਾਨੀ ਮੇਜਰ ਜੋ ਇਹ ਸਾਰੀ ਯੋਜਨਾ ਦੀ ਅਗਵਾਈ ਕਰ ਰਿਹਾ ਸੀ, ਹੁਣ ਸਿਗਨਲ ਦੇਣ ਲਈ ਤਿਆਰ ਸੀ। ਉਹਨੇ ਇਹ ਵੇਖ ਲਿਆ ਸੀ ਕਿ ਫੌਜ ਦੀ ਇੱਕ ਟੁਕੜੀ ਇੱਥੋਂ ਜਾ ਚੁੱਕੀ ਹੈ ਤੇ ਨਾਲੇ ਤਕਰੀਬਨ 700 ਜੰਗਜੂ ਸ਼ਹਿਰ 'ਚ ਦਾਖਲ ਵੀ ਹੋ ਚੁੱਕੇ ਹੈ, ਤਾਂ ਇਹ ਹਮਲਾ ਕਰਨ ਦਾ ਬਿਲਕੁਲ ਸਹੀ ਟਾਈਮ ਹੋਊਗਾ। ਪਾਕਿਸਤਾਨੀ ਮੇਜਰ ਦਾ ਇਸ਼ਾਰਾ ਮਿਲਣ ਤੇ ਉਹ ਲੋਕ ਜੋ ਨਾਲੇ ਦੇ ਕੋਲ ਬੈਠੇ ਸੀ, ਹੌਲੀ-ਹੌਲੀ ਆਪਦੀ ਜਗ੍ਹਾ ਤੋਂ ਹਿਲਦੇ ਨਜ਼ਰ ਆਏ। ਇੱਧਰ ਆਪਣੀ ਫੌਜਾਂ ਨੂੰ ਲੱਗਿਆ ਕਿ ਇਹ ਲੋਕ ਆਪਦੇ ਘਰਾਂ ਵੱਲ ਨੂੰ ਜਾ ਰਹੇ ਹੈ, ਪਰ ਮੇਜਰ ਸ਼ਰਮਾ ਨੂੰ ਅੰਦਰ ਹੀ ਅੰਦਰ ਕੁਝ ਅਜੀਬ ਵੀ ਲੱਗ ਰਿਹਾ ਸੀ ਤੇ ਗੱਲ ਉਹੀ ਹੋਈ। ਇੱਕੋ ਦਮ ਪਿੰਡ ਦੇ ਹਰ ਕੋਨੇ ਤੋਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਪਹਿਲਾਂ ਰਾਈਫਲ ਫਾਇਰ ਦੀ ਆਵਾਜ਼ ਸੁਣਾਈ ਪਈ ਤੇ ਫਿਰ ਮਸ਼ੀਨ ਗਨ ਦੀ ਗੂੰਜ ਨੇ ਸਾਰੀ ਸ਼ਾਂਤੀ ਨੂੰ ਭੰਗ ਕਰ ਦਿੱਤਾ। ਮੇਜਰ ਸ਼ਰਮਾ ਨੇ ਤੁਰੰਤ ਬੇਸ ਕੈਂਪ ਨੂੰ ਰਿਪੋਰਟ ਕੀਤਾ ਕਿ ਉਹਨਾਂ ਦੀ ਪੋਜੀਸ਼ਨ ਹਮਲੇ ਹੇਠ ਹੈ ਤੇ ਇਸੇ ਦੌਰਾਨ ਉਹਨਾਂ ਨੇ ਵੇਖਿਆ ਕਿ ਪੱਛਮ ਵਾਲੇ ਨਾਲੇ ਤੋਂ ਦੁਸ਼ਮਣ ਵੱਡੀ ਗਿਣਤੀ ਵਿੱਚ ਉਹਨਾਂ ਵੱਲ ਹੀ ਆ ਰਿਹਾ ਹੈ। ਇਸ ਵੇਲੇ ਦੁਸ਼ਮਣ ਦੀ ਤਾਕਤ ਬੇਹੱਦ ਵਧੀ ਹੋਈ ਸੀ। ਸੈਂਕੜੇ ਪਠਾਨ, ਜਿਨ੍ਹਾਂ ਦਾ ਸਾਥ ਪਾਕਿਸਤਾਨੀ ਫੌਜ ਦੇ ਸਿਪਾਹੀ ਦੇ ਰਹੇ ਸੀ, ਰਾਈਫਲ ਅਤੇ ਆਟੋਮੈਟਿਕ ਬੰਦੂਕਾਂ ਨਾਲ ਫਾਇਰ ਕਰ ਰਹੇ ਸੀ। ਇੱਧਰ ਆਪਣੀ ਫੌਜਾਂ ਗਿਣਤੀ 'ਚ ਸਿਰਫ 70 ਦੇ ਕਰੀਬ ਤੇ ਸਾਹਮਣੇ ਦੁਸ਼ਮਣ 700 ਦੇ ਕਰੀਬ। ਪਰ ਮੇਜਰ ਸ਼ਰਮਾ ਨੇ ਆਪਣੇ ਸਿਪਾਹੀਆਂ ਨੂੰ ਇਕੱਠਾ ਕੀਤਾ ਤੇ ਹੌਸਲਾ ਦਿੰਦੇ ਹੋਏ ਕਿਹਾ ਕਿ ਆਪਾਂ ਇਸ ਪੋਜੀਸ਼ਨ ਤੋਂ ਪਿੱਛੇ ਨਹੀਂ ਹਟਾਂਗੇ, ਚਾਹੇ ਕੁਝ ਵੀ ਹੋ ਜੇ। ਆਪਣੀ ਜਾਨ ਦੀ ਕੋਈ ਵੀ ਪਰਵਾਹ ਕੀਤੇ ਬਿਨਾਂ ਉਹ ਇੱਕ ਖਾਈ ਤੋਂ ਦੂਜੀ ਖਾਈ ਤੱਕ ਭੱਜਦੇ ਹੋਏ ਸਿਪਾਹੀਆਂ ਨੂੰ ਹੌਸਲਾ ਦੇ ਰਹੇ ਸੀ ਤੇ ਨਾਲ ਦੱਸ ਵੀ ਰਹੇ ਸੀ ਵੀ ਹਮਲਾ ਕਿੱਥੇ ਤੇ ਕਦੋਂ ਕਰਨਾ ਹੈ। ਫਿਰ ਖਤਰਨਾਕ ਹਾਲਾਤਾਂ ਨੂੰ ਸਮਝਦੇ ਹੋਏ ਮੇਜਰ ਸ਼ਰਮਾ ਨੇ ਬੇਸ ਕੈਂਪ 'ਚ ਕਮਾਂਡਰ ਨੂੰ ਦੁਬਾਰਾ ਕਾਲ ਕਰਕੇ ਕਿਹਾ, ਸਾਨੂੰ ਹੋਰ ਫੌਜ ਤੇ ਗੋਲੀਆਂ ਦੀ ਲੋੜ ਹੈ।
ਬੇਸ ਕੈਂਪ ਤੋਂ ਜਵਾਬ ਆਇਆ ਕਿ ਫੌਜ ਦੀ ਇੱਕ ਟੁਕੜੀ ਮਦਦ ਲਈ ਭੇਜੀ ਜਾ ਰਹੀ ਹੈ, ਪਰ ਉਹਨਾਂ ਨੂੰ ਸਾਈਟ ਤੇ ਪਹੁੰਚਣ ਵਿੱਚ ਕੁਝ ਟਾਈਮ ਤਾਂ ਲੱਗੂਗਾ। ਮੇਜਰ ਸ਼ਰਮਾ ਨੂੰ ਪਤਾ ਸੀ ਕਿ ਜੇ ਦੁਸ਼ਮਣ ਨੂੰ ਰੋਕਿਆ ਨਾ ਗਿਆ ਤਾਂ ਹਾਲਾਤ ਹੋਰ ਖਰਾਬ ਹੋ ਜਾਣੇ ਹੈ ਤੇ ਜੇ ਕਿਤੇ ਉਹ ਪਿੱਛੇ ਹਟ ਗਏ ਤਾਂ ਕਸ਼ਮੀਰ ਤੇ ਪਾਕਿਸਤਾਨੀਆਂ ਦਾ ਕਬਜ਼ਾ ਪੱਕਾ ਹੈ। ਆਪਣੇ ਫੌਜੀਆਂ ਦੀ ਹਿੰਮਤ ਵਧਾਉਂਦੇ ਹੋਏ ਕਿਹਾ, ਅਸੀਂ ਕਿਤੇ ਵੀ ਨਹੀਂ ਜਾਣਾ, ਜੇ ਸਾਨੂੰ ਘੇਰ ਲਿਆ ਗਿਆ ਹੈ ਤਾਂ ਵੀ ਅਸੀਂ ਆਪਣੀ ਜਗ੍ਹਾ ਤੇ ਖੜ੍ਹੇ ਰਹਾਂਗੇ, ਇਹ ਸਾਡੀ ਜ਼ਮੀਨ ਹੈ, ਜੋ ਵੀ ਹੋਵੇ ਪਿੱਛੇ ਨਹੀਂ ਹਟਾਂਗੇ। ਉਹਨਾਂ ਦਾ ਖੱਬਾ ਹੱਥ ਪਲਸਤਰ ਵਿੱਚ ਬੰਨਿਆ ਹੋਇਆ ਸੀ, ਪਰ ਇਹਦਾ ਮਤਲਬ ਇਹ ਬਿਲਕੁਲ ਨਹੀਂ ਸੀ ਕਿ ਉਹ ਲੜਾਈ 'ਚ ਪਿੱਛੇ ਹਟ ਜਾਣ। ਦੁਸ਼ਮਣ ਦੀ ਗੋਲਾਬਾਰੀ ਦੇ ਵਿੱਚ ਮੇਜਰ ਸ਼ਰਮਾ ਬਿਨਾਂ ਕਿਸੇ ਡਰ ਤੇ ਖੌਫ ਤੋਂ ਇੱਕ ਖਾਈ ਤੋਂ ਦੂਜੀ ਖਾਈ ਤੱਕ ਦੌੜਦੇ ਰਹੇ। ਜਿੱਥੇ ਜ਼ਰੂਰਤ ਹੁੰਦੀ ਉਹ ਸਿਪਾਹੀਆਂ ਦੀ ਮਸ਼ੀਨ ਗੰਨਾਂ ਦੀਆਂ ਮੈਗਜ਼ੀਨਸ ਭਰਦੇ, ਆਪਣੇ ਸਹੀ ਹੱਥ ਨਾਲ ਗੋਲੀਆਂ ਵੰਡਦੇ ਤੇ ਹਰ ਪਲ ਆਪਣੇ ਫੌਜੀਆਂ ਦਾ ਹੌਸਲਾ ਵਧਾਉਂਦੇ ਹੋਏ ਉਹਨਾਂ ਨੂੰ ਦੱਸਦੇ ਕਿ ਹਮਲਾ ਕਿੱਥੇ ਕਰਨਾ ਹੈ। ਦੁਸ਼ਮਣ ਨੇ ਚਾਰਿਓ ਪਾਸਿਓਂ ਘੇਰਾ ਤਾਂ ਪਾਇਆ ਹੋਇਆ ਸੀ, ਪਰ ਮੇਜਰ ਸ਼ਰਮਾ ਦੀ ਜਵਾਬੀ ਹਮਲੇ ਦੀ ਪਲੈਨਿੰਗ ਕਾਰਨ ਦੁਸ਼ਮਣ ਅੱਗੇ ਨਹੀਂ ਵੱਧ ਪਾ ਰਿਹਾ ਸੀ। ਜੇ ਕੋਈ ਦੁਸ਼ਮਣ ਦੀ ਟੁਕੜੀ ਅੱਗੇ ਵਧਣ ਦੀ ਕੋਸ਼ਿਸ਼ ਕਰਦੀ ਤਾਂ ਮੇਜਰ ਸ਼ਰਮਾ ਦੇ ਪਲਾਨ ਦੇ ਅਨੁਸਾਰ ਉਹਨਾਂ ਤੇ ਗ੍ਰਨੇਡ ਨਾਲ ਹਮਲਾ ਹੁੰਦਾ ਸੀ। ਜਦ ਗੋਲੀਆਂ ਮੁੱਕਣ ਲੱਗੀਆਂ ਤਦ ਮੇਜਰ ਸ਼ਰਮਾ ਨੇ ਬੇਸ ਕੈਂਪ ਨੂੰ ਦੁਬਾਰਾ ਇੱਕ ਵਾਰ ਹੋਰ ਫੋਨ ਕੀਤਾ। ਉਹਨਾਂ ਨੇ ਆਪਦੇ ਹਾਲਾਤ ਦੱਸਦੇ ਹੋਏ ਕਿਹਾ, ਦੁਸ਼ਮਣ ਸਾਡੇ ਤੋਂ ਸਿਰਫ 50 ਗਜ਼ ਦੂਰ ਹੈ ਤੇ ਸਾਡੇ ਕਾਫੀ ਜਵਾਨ ਸ਼ਹੀਦ ਵੀ ਹੋ ਚੁੱਕੇ ਹੈ। ਸਾਡੀਆਂ ਗੋਲੀਆਂ ਵੀ ਮੁੱਕਣ ਦੇ ਕਗਾਰ ਤੇ ਹੈ, ਪਰ ਅਸੀਂ ਪਿੱਛੇ ਨਹੀਂ ਹਟਾਂਗੇ। ਜੇ ਮੌਤ ਆਣੀ ਹੋਈ ਤਾਂ ਆਣ ਦਿਓ, ਪਰ ਅਸੀਂ ਲੜਾਂਗੇ ਅਖੀਰਲੇ ਸਾਹ ਤੱਕ ਤੇ ਅਖੀਰਲੀ ਗੋਲੀ ਤੱਕ। ਇਹ ਉਹਨਾਂ ਦਾ ਅਖੀਰਲਾ ਮੈਸੇਜ ਸੀ। ਕੁਝ ਮਿੰਟਾਂ ਬਾਅਦ ਜਦੋਂ ਇੱਕ ਗਨਰ ਦੇ ਕੋਲ ਬੈਠੇ ਉਹਦੀ ਮਸ਼ੀਨ ਗਨ ਭਰ ਰਹੇ ਸੀ, ਇੱਕ ਗ੍ਰਨੇਡ ਦਾ ਹਮਲਾ ਹੋਇਆ ਤੇ ਇਸ ਹਮਲੇ ਨੇ ਮੇਜਰ ਸ਼ਰਮਾ, ਉਹਨਾਂ ਦੇ ਸਹਾਇਕ ਗਨਰ ਅਤੇ ਇੱਕ ਹੋਰ ਜੂਨੀਅਰ ਆਫੀਸਰ ਨੂੰ ਠੀਕ ਉੱਥੇ ਹੀ ਸ਼ਹੀਦ ਕਰ ਦਿੱਤਾ। ਪਰ ਮੇਜਰ ਸੋਮਨਾਥ ਸ਼ਰਮਾ ਦੀ ਕੁਰਬਾਨੀ ਬੇਅਸਰ ਨਹੀਂ ਗਈ। ਡੀ ਕੰਪਨੀ ਦੇ ਸਿਪਾਹੀਆਂ ਨੂੰ ਆਪਦੇ ਆਗੂ ਦੇ ਅਖੀਰਲੇ ਸ਼ਬਦ ਯਾਦ ਸੀ ਤੇ ਉਹ ਉੱਥੇ ਹੀ ਡਟੇ ਰਹੇ। ਆਪਣੇ ਆਗੂ ਦੇ ਗੈਰ ਹਾਜ਼ਰ ਹੋਣ ਦੇ ਬਾਵਜੂਦ ਡੀ ਕੰਪਨੀ ਦੇ ਫੌਜੀਆਂ ਨੇ ਮੈਦਾਨ ਛੱਡਣ ਤੋਂ ਇਨਕਾਰ ਕਰ ਦਿੱਤਾ ਅਤੇ ਲੜਾਈ ਜਾਰੀ ਰੱਖੀ। ਜਦ ਗੋਲੀਆਂ ਦੀ ਸਪਲਾਈ ਬਿਲਕੁਲ ਹੀ ਖਤਮ ਹੋਣ ਵਾਲੀ ਸੀ ਤਦ ਇੱਕ ਨਵਾਂ ਵੀਰ ਯੋਧਾ ਸਾਹਮਣੇ ਆਇਆ, ਲਾਂਸ ਨਾਇਕ ਬਲਵੰਤ ਸਿੰਘ। ਉਹਨਾਂ ਨੇ ਹਾਲਾਤ ਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਅਗਵਾਈ ਕਰਨ ਲਈ ਕਦਮ ਵਧਾਇਆ। ਉਹਨਾਂ ਨੇ ਸਿਪਾਹੀਆਂ ਨੂੰ ਬੁਲਾਇਆ ਤੇ ਬਚੀਆਂ ਹੋਈਆਂ ਗੋਲੀਆਂ ਇਕੱਠੇ ਕਰਨ ਲਈ ਕਿਹਾ। ਕੁਝ ਗੋਲੀਆਂ ਫੜੀਆਂ, ਆਪਦੀ ਬੰਦੂਕ ਵਿੱਚ 2-3 ਮੈਗਜ਼ੀਨ ਭਰ ਕੇ ਆਪਣੇ ਅਖੀਰ ਸਾਹ ਤੱਕ ਲੜਨ ਦਾ ਵਾਅਦਾ ਕੀਤਾ। ਬਲਵੰਤ ਸਿੰਘ ਜੀ ਨੇ ਆਪਣੇ ਸਾਥੀਆਂ ਨੂੰ ਕਿਹਾ, ਸਭ ਦੇ ਮਰਨ ਦਾ ਕੋਈ ਫਾਇਦਾ ਨਹੀਂ, ਮੈਂ ਦੁਸ਼ਮਣਾਂ ਨੂੰ ਰੋਕਾਂਗਾ ਤੇ ਓਨੀ ਦੇਰ 'ਚ ਤੁਸੀਂ ਖੇਤਾਂ ਵੱਲ ਨੂੰ ਚਲੇ ਜਾਓ। ਉਹਨਾਂ ਦੀ ਇਹ ਗੱਲ ਸੁਣ ਕੇ ਤਿੰਨ ਹੋਰ ਫੌਜੀਆਂ ਨੇ ਉਹਨਾਂ ਨਾਲ ਉੱਥੇ ਹੀ ਰੁਕਣ ਦਾ ਫੈਸਲਾ ਕੀਤਾ। ਇਹ ਚਾਰੇ ਅੱਗੇ ਹੋ ਕੇ ਲੜੇ ਤੇ ਬਾਕੀਆਂ ਨੂੰ ਕਵਰ ਫਾਇਰ ਕਰਦੇ ਹੋਏ ਆਪਦੇ ਅਖੀਰਲੇ ਸਾਹ ਤੱਕ ਲੜਦੇ ਹੋਏ ਸ਼ਹੀਦ ਹੋ ਗਏ। ਇਹਨਾਂ ਦੀ ਸ਼ਹਾਦਤ ਨੇ ਬਾਕੀ ਫੌਜੀਆਂ ਨੂੰ ਇੱਕ ਸੁਰੱਖਿਅਤ ਜਗ੍ਹਾ ਤੇ ਪਹੁੰਚਣ ਦਾ ਮੌਕਾ ਦੇ ਦਿੱਤਾ।
ਭਾਰਤੀ ਫੌਜਾਂ ਦੀ ਬਹਾਦਰੀ ਨੇ ਦੁਸ਼ਮਣਾਂ ਨੂੰ 6 ਘੰਟੇ ਤੱਕ ਰੋਕੀ ਰੱਖਿਆ ਤੇ ਇੰਨਾ ਟਾਈਮ ਬਹੁਤ ਸੀ ਹੋਰ ਫੌਜੀਆਂ ਨੂੰ ਆਪਦੀ ਪੋਜੀਸ਼ਨ ਲੈਣ ਲਈ। ਦੁਸ਼ਮਣ ਸ਼੍ਰੀਨਗਰ ਬੇਸ ਕੈਂਪ ਤੱਕ ਨਹੀਂ ਪਹੁੰਚ ਪਾਏ ਤੇ ਫਿਰ ਜਦੋਂ ਭਾਰਤੀ ਫੌਜਾਂ ਨੇ ਬਦਗਾਮ ਤੇ ਪਲਟਵਾਰ ਕੀਤਾ ਤਾਂ ਦੁਸ਼ਮਣਾਂ ਦੀ ਹਵਾਈਆਂ ਉੱਡ ਗਿਆ। ਗੋਲੀ ਬਰੂਦ ਨਾਲ ਬਣਿਆ ਧੂੰਆਂ ਜਦੋਂ ਸਾਫ਼ ਹੋਇਆ ਤਾਂ ਜੰਗ ਦਾ ਮੈਦਾਨ ਦੁਸ਼ਮਣਾਂ ਦੀ ਲਾਸ਼ਾਂ ਨਾਲ ਭਰਿਆ ਹੋਇਆ ਮਿਲਿਆ ਤੇ ਜਿਹੜੇ ਬਚ ਗਏ ਉਹ ਵਾਪਸ ਭੱਜਦੇ ਨਜ਼ਰ ਆਏ। ਮੇਜਰ ਸੋਮਨਾਥ ਸ਼ਰਮਾ ਸਮੇਤ 21 ਹੋਰ ਸਿਪਾਹੀ ਸ਼ਹੀਦ ਹੋਏ ਤੇ 26 ਜ਼ਖਮੀ। ਮੇਜਰ ਸ਼ਰਮਾ ਨੇ ਬਹਾਦਰੀ ਤੇ ਮਜ਼ਬੂਤ ਅਗਵਾਈ ਨਾਲ ਆਪਣੇ ਸਿਪਾਹੀਆਂ ਨੂੰ ਦੁਸ਼ਮਣ ਦੇ ਨਾਲ ਲੜਨ ਲਈ ਪ੍ਰੇਰਿਤ ਕੀਤਾ, ਜਦੋਂ ਕਿ ਦੁਸ਼ਮਣ ਦੇ 7 ਬੰਦਿਆਂ ਸਾਹਮਣੇ ਆਪਣਾ ਇੱਕ ਹੀ ਸੀ। ਇਸ ਬਹਾਦਰੀ ਲਈ ਮੇਜਰ ਸੋਮਨਾਥ ਸ਼ਰਮਾ ਨੂੰ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਇਹ ਆਜ਼ਾਦ ਭਾਰਤ ਦਾ ਪਹਿਲਾ ਪਰਮਵੀਰ ਚੱਕਰ ਸੀ। ਮੇਜਰ ਸੋਮਨਾਥ ਸ਼ਰਮਾ ਜਿਹੇ ਫੌਜੀਆਂ ਨੇ ਆਪਣੀ ਜਾਨ ਦੇ ਕੇ ਆਪਣੇ ਦੇਸ਼ ਨੂੰ ਬਚਾਇਆ ਤਾਂ ਕਿ ਜੋ ਅਸੀਂ ਆਪਣੀ ਜ਼ਿੰਦਗੀ ਬਿਨਾਂ ਕਿਸੇ ਡਰ ਤੋਂ ਜੀ ਸਕੀਏ। ਹੁਣ ਫੈਸਲਾ ਤੁਸੀਂ ਕਰਨਾ ਹੈ ਕਿ ਤੁਸੀਂ ਗੈਂਗਸਟਰ ਦੀ ਕਹਾਣੀ ਤੋਂ ਇਨਸਪਾਇਰ ਹੋਣਾ ਹੈ ਜਾਂ ਫਿਰ ਆਪਣੇ ਫੌਜੀਆਂ ਦੀ। ਉਹ ਸਿਰਫ ਫੌਜੀ ਨਹੀਂ, ਆਪਣੇ ਦੇਸ਼ ਦੀ ਤਾਕਤ ਹੈ, ਜਿਨ੍ਹਾਂ ਦੀ ਵਜ੍ਹਾ ਨਾਲ ਅਸੀਂ ਰਾਤ ਨੂੰ ਚੈਨ ਨਾਲ ਸੋ ਸਕਦੇ ਹਾਂ। ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।